ਅੱਜ ਤਰੀਕ ਚੌਵੀ ਪਹਿਲੇ ਮਹੀਨੇ ਦੀ ਆਇਆ ਮਾਨਸਾ pashu mandi ਤੇ ਦਿਖਾਉਂਦੇ ਆ ਵੀ ਅੱਜ ਕੀ ਰੇਟ ਰਹਿੰਦੇ ਨੇ। ਤੇ ਜ਼ਬਰਦਸਤ ਡੰਗਰ ਆਏ ਨੇ, ਮੰਡੀ ਬਹੁਤ ਭਰੀ ਹੈ ਤੇ ਤੇਜ਼ੀ ਅੱਜ ਡੰਗਰਾਂ ਦੀ। ਤੇ ਬਣੇ ਰਹੋ MALWA VLOGGER YouTube channel ਨਾਲ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਆਜੋ ਫਿਰ ਬਣੇ ਰਹੋ MALWA VLOGGER YouTube channel ਨਾਲ। ਤੇ ਆਇਆ ਮਾਨਸਾ ਮੰਡੀ ਤੇ, ਤੇ ਝੋਟੀ ਆ ਬਹੁਤ ਸੁਨੱਖੀ, ਤੇ ਬਾਈ ਕਾਲਸ ਲਾ ਕੇ ਲਿਆਏ ਨੇਗੇ, ਲੇਵੇ ਤੇ ਵੀ ਨਜ਼ਰ ਨੁਜ਼ਰ ਨਾ ਲੱਗੇ। ਤੇ ਗੈਪ ਵਾਲਾ ਮੁੱਠੀ ਥਣ ਲੱਗਿਆ ਹੋਇਆ। ਤੇ ਇੱਕ ਵਾਰੀ ਫੇਰ ਦਿਖਾ ਦਿਆਂ ਥੱਲੋਂ, ਦੇਖੋ ਜੀ ਸਾਰੇ ਥਣ ਚਾਰੇ ਗੈਪ ਵਾਲੇ। ਤੇ ਆ ਮਗਰ ਕੱਟੀ ਆ ਦੇ ਕੱਟਾ। ਕਿੰਨੇ ਚਿਰ ਦੀ ਸੂਈ ਆ ਜੀ ਇਹ?
ਇਹਨੂੰ ਹੋ ਗਏ ਵੀਹ ਪੱਚੀ ਦਿਨ ਹੋ ਗਏ।
ਵੀਹ ਪੱਚੀ ਦਿਨ। ਤੇ ਸੂਏ ਕਿਵੇਂ ਆ?
ਦੂਜੇ
ਦੂਜੇ ਸੂਏ ਆ, ਵੀਹ ਪੱਚੀ ਦਿਨ ਸੂਈ ਨੂੰ ਹੋਇਆ। ਤੇ ਦੁੱਧ ਹੁਣ ਕਿੰਨੇ ਲੀਟਰ ਆ ਜੀ ਇਹਦੇ ਥੱਲੇ?
ਦਸ ਲੀਟਰ ਹੈ ਜੀ।
ਦਸ ਲੀਟਰ ਦੁੱਧ ਤਿਆਰ ਹੈ। ਠੀਕ ਹੈ, ਦਸ ਲੀਟਰ ਦੁੱਧ ਤਿਆਰ। ਤੇ ਪਿੰਡ ਕਿਹੜਾ ਬਾਈਆਂ ਦਾ?
ਝਨੀਰ ਬਾਈ।
ਝਨੀਰ, ਠੀਕ ਹੈ। ਦੇਖੋ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਇਹ ਆ ਲਓ ਜੀ। ਤੇ ਬਹੁਤ ਸੁਨੱਖਾ ਲਿਓਟਾ ਬਣਿਆ ਹੋਇਆ। ਤੇ ਹੁਣ ਡਿਮਾਂਡ ਕੀ ਕਰਦੇ ਹੋ ਜੀ ਇਹਦੀ?
ਇੱਕ ਦਸ ਕਰਦੇ ਆ ਬਾਈ।
ਇੱਕ ਦਸ, ਠੀਕ ਹੈ।
ਹਾਂਜੀ।
ਤੇ ਛੱਡੋਗੇ ਕਿੱਥੋਂ ਤੱਕ?
ਮੌਕੇ ਦੇਖਾਂਗੇ ਜੀ। ਦੇਖਾਂਗੇ ਮੌਕਾ।
ਮੌਕੇ ਤੇ ਦੇਖਾਂਗੇ, ਠੀਕ ਹੈ। ਤੇ ਬਾਈਆਂ ਨਾਲ ਸੰਪਰਕ ਕਰਿਓ। ਤੇ ਮੋਬਾਈਲ ਨੰਬਰ?
ਬਾਹਠ ਅੱਠ ਸੌ ਛੇ ਜ਼ੀਰੋ ਜ਼ੀਰੋ ਇੱਕ ਪੰਤਾਲੀ।
ਹਾਂ, ਠੀਕ ਆ ਜੀ। ਆ ਲਓ ਜੀ, ਪੂਰੀ ਸੁਨੱਖੀ ਜ਼ਬਰਦਸਤ ਝੋਟੀ ਆ। ਤੇ ਥੋੜੀ ਜਿਹੀ ਰੋਸ਼ਨੀ ਪੈਂਦੀ ਹੈਗੀ ਕੈਮਰੇ ਤੇ, ਤੇ ਇਧਰੋਂ ਦਿਖਾ ਦਿਆਂ ਜੀ। ਇਹ ਆਹ ਕਟਰੂ ਆ ਮਗਰ, ਆ ਲਓ ਜੀ। ਬਾਤ ਤੋਂ ਆਇਆ ਮੱਝ ਲੈ ਕੇ, ਤੇ ਇਹਦੀ ਆਰਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰ। ਬੜਾ ਸੋਹਣਾ ਆਰਡਰ ਬਣਿਆ ਹੋਇਆ ਤੇ ਗੈਪ ਵਾਲਾ ਥਣ। ਪੁੱਛਦੇ ਆ ਇਹਦੀ ਡਿਟੇਲ, ਕਿੰਨੇ ਪੈਸੇ ਤੇ ਕਿੰਨਾ ਦੁੱਧ ਤੇ ਕਿੰਨਾ ਰੇਟ, ਸਾਰੀ ਡਿਟੇਲ ਲੈ ਕੇ ਪੁੱਛਦਾ।
ਪੂਰੀ ਆਪਣੀ ਆ ਬਾਈ। ਤੀਹ ਹਜ਼ਾਰ।
ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੇ ਆ ਜਾ ਬਾਈ ਦੱਸ ਦੇ।
ਤੁਸੀਂ ਦੇਖ ਸਕਦੇ ਹੋ।
ਮੁੱਠੀ ਥਣ ਲੱਗਿਆ ਹੋਇਆ, ਬਹੁਤ ਸੁਨੱਖਾ, ਤੇ ਥਣਾ ਥੁਣਾ ਦੀ ਬਿਲਕੁਲ ਸਾਫ਼ ਹੈ, ਖੁੱਲਾ ਸਿੰਗ। ਤੇ ਕਿੰਨੇ ਕੁ ਚਿਰ ਦੀ ਸੂਈ ਹੈ? ਕਿੰਨਾ ਚਿਰ ਹੋਇਆ ਸੂਈ ਨੂੰ? ਦਸ ਦਿਨਾਂ ਦੀ ਸੂਈ। ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਇਹ ਥੱਲੇ ਹੈਗਾ ਜੀ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ।
ਜਿਉਂ ਬਣਿਆ ਜੀ ਉਹ ਤਾਂ ਚਾਹੇ ਅਸੀਂ ਉੱਨੀ ਬਣਾ ਦਈਏ, ਪਰ
ਹਾਂ, ਸੋਲਾਂ ਕਿਲੋ ਦੁੱਧ ਹੈਗਾ।
ਕੀ ਮੁੱਲ ਕਰਦਾ?
ਤੇ ਮੁੱਲ?
ਮੁੱਲ ਦਾ ਡੇਢ।
ਡੇਢ, ਠੀਕ ਹੈ। ਸੋਲਾਂ ਲੀਟਰ ਦੁੱਧ ਤੇ ਡੇਢ ਲੱਖ ਰੁਪਈਆ ਬਾਈ ਕਹਿੰਦਾ। ਤੇ ਇੱਕ ਵਾਰੀ ਆਰਡਰ ਕੁਆਲਿਟੀ ਚੈੱਕ ਕਰਨ ਵਾਲੀ ਹੈ, ਬਹੁਤ ਸੋਹਣਾ ਗੈਪ ਵਾਲਾ ਥਣ ਲੱਗਿਆ ਹੋਇਆ। ਤੇ ਦੂਰੋਂ ਦਿਖਾ ਦੇ ਇੱਕ ਵਾਰੀ।
ਉਹ ਲਵੇ ਲਾਉਣੀ ਸੀ ਦੱਸ ਦਾ ਦੱਸਾਂ ਦਾ ਪੰਜ ਲਵੇ ਲਾਉਣੇ ਨੇ। ਉਹ ਹੁੰਦੀ ਉਹ ਮੈਂ ਕਿਹਾ ਮੈਂ ਤੇਰੀ ਗੱਲ ਦੱਸਤੀ ਤੈਨੂੰ, ਜੇ ਲਵੇ ਲਾਉਣੇ ਲੱਗੇ ਫੇਰ ਦੱਸ ਕੇ। ਹੋਰ ਕਿੰਨੇ ਦੀ ਕਹਿੰਦਾ? ਉਹ ਕਿੰਨੇ ਦੀ ਕਹਿੰਦਾ ਫਿਰ ਐਂ ਬੋਲੇਗਾ ਹੀ ਮੂੰਹੋਂ। ਤੈਨੂੰ ਇੱਕ ਗੱਲ
ਇਹਨਾਂ ਕੋਲੇ ਝੋਟੀ ਹੈ ਇੱਕ ਤੇ ਹਾਂ ਦੱਸੂਗਾ ਤੈਨੂੰ ਵੀ, MALWA VLOGGER YouTube channel ਤੇ।
ਚੈਨਲ ਕੀ ਨਾਮ ਆ ਆਪਣੇ ਚੈਨਲ ਦਾ?
ਬੜੀ ਸ਼ੌਕੀਨ ਆ, ਪਤਲੀ ਬੂਥ, ਕੁੰਡੇ ਸਿੰਗ ਤੇ ਮੁੱਠੀ ਥਣ, ਲੰਮੀ ਪੂਛ, ਸੁਨੱਖੀ ਆ ਝੋਟੀ ਤੇ ਬੰਨ ਵਾਲੀ ਆ। ਤੇ ਆ ਜਾ ਇੱਕ ਵਾਰੀ ਤੋਰਾ ਤਾਰਾ ਕਰ ਲਓ ਚੈੱਕ। ਆ ਜਾ ਮੋੜ ਲਿਆ ਸੋਹਣਿਆ। ਤੇ ਆ ਜੀ ਕਰੋ ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਝੋਟੀ ਦੀ। ਇਹ ਲਓ ਜੀ, ਕੁੰਡੇ ਸਿੰਗ ਤੇ ਪਤਲੀ ਬੂਥ ਤੇ ਸਾਰੀ ਡਿਟੇਲ ਲੈ ਕੇ ਦੱਸਦਾ ਬਾਈ ਤੋਂ। ਆ ਜਾਨਵਰ ਇਹਦੇ ਚ ਕੱਟਾ ਕੱਟੀ?
ਇਹ ਕੱਟਾ ਜੀ।
ਕੱਟਾ।
ਹਾਂਜੀ, ਇਹ ਹੈਗੇ ਜੀ ਪੰਦਰਾਂ ਕੁ ਦਿਨਾਂ ਦੀ।
ਕਿੰਨੇ ਚਿਰ ਦੀ ਸੂਈ ਆ ਹੁਣ ਇਹ? ਪੰਦਰਾਂ ਦਿਨਾਂ ਦੀ ਸੂਈ ਆ। ਦੁੱਧ ਕਿੰਨੇ ਲੀਟਰ ਆ ਹੁਣ ਇਹਦੇ ਥੱਲੇ?
ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ ਜੀ ਚੌਦਾਂ ਲੀਟਰ।
ਚੌਦਾਂ ਲੀਟਰ
ਹਾਂ, ਇਹਦੀ ਮਾਂ ਬਾਈ ਲੀਟਰ ਸਾਨੂੰ ਦਿੰਦੀ ਰਹੀ।
ਦਿੰਦੀ ਰਹੀ ਹੈ। ਘਰ ਦੀ ਝੋਟੀ ਆ ਤੁਹਾਡੀ ਆਪਦੀ?
ਹਾਂ, ਘਰ ਦੀਆਂ ਝੋਟੀ ਜੀ ਆਪਣੀ।
ਅੱਛਾ, ਬਾਈ ਲੀਟਰ ਦੀ ਮਾਂ ਨੇ ਕੱਢਿਆ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇਹ ਕਿੰਨਾ ਦਿੰਦੀ ਹੈ?
ਚੌਦਾਂ ਕਿਲੋ ਦੁੱਧ ਆ ਜੀ ਹੁਣ ਇਸ ਟਾਈਮ, ਸੱਤ ਕਿਲੋ ਡੰਗ ਦਾ।
ਚੌਦਾਂ ਲੀਟਰ ਤਿਆਰ ਹੈ। ਅੱਛਾ, ਤੇ ਇਹਦੀ ਡਿਮਾਂਡ ਕੀ ਕਰਦਾ ਹੁਣ, ਮੰਗਦਾ ਕੀ ਹੈ?
ਇਹਦਾ ਮੰਗਦੇ ਜੀ ਮੁੱਲ ਤਾਂ ਇੱਕ ਪੱਚੀ ਕਰਦੇ ਜੀ ਇਹਦਾ।
ਇੱਕ ਪੱਚੀ। ਤੇ ਮੌਕੇ ਤੇ
ਮੌਕੇ ਤੇ ਦੇ ਦਾਂਗੇ ਜੀ ਪੰਜ ਚਾਰ ਘੱਟ ਵੱਧ।
ਉਹ ਚੱਲ ਹੋ ਜਾਂਦਾ ਹੁੰਦਾ ਮਾਨ ਤਾਂ।
ਹਾਂ, ਉਹ ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ। ਤੇ ਮੋਬਾਈਲ ਨੰਬਰ?
ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ।
ਹੂੰ ਠੀਕ ਹੈ। ਲੈ ਬਾਈ ਨਾਲ ਸੰਪਰਕ। ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਭਵਾਨੀਗੜ੍ਹ ਆ ਜੀ।
ਭਵਾਨੀਗੜ੍ਹ ਖਾਸ।
ਹਾਂ।
ਠੀਕ ਹੈ। ਲੈ ਬਾਈ ਨਾਲ ਸੰਪਰਕ ਕਰੋ ਯਾਰ। ਝੋਟੀ ਬਹੁਤ ਸੁਨੱਖੀ ਹੈ ਤੇ ਬਿਲਕੁਲ ਮੁੱਠੀ ਥਣ ਲੱਗਿਆ ਹੋਇਆ। ਦੋ ਦੰਦ, ਦੋ ਦੰਦ ਆ ਬਾਈ ਕਹਿੰਦਾ। ਅੱਛਾ, ਚੱਲ ਮੂੰਹ ਤਾਂ ਹੁਣ ਕਿੱਥੇ ਛੱਟ ਮਾਰੂਗੀ ਤੜਕੇ ਤੜਕੇ, ਠੰਡ ਦਾ ਕੰਮ ਹੈ। ਅੱਛਾ, ਦੋ ਦੰਦ, ਠੀਕ ਹੈ। ਤੇ ਆਹ ਕੱਟਾ ਮਗਰੇ ਤੇ ਬਾਈ ਦੇ, ਤੇ ਸੰਪਰਕ ਕਰ ਲਿਓ ਬਾਈਆਂ ਨਾਲ। ਭਾਵੇਂ ਸਾਰੀ ਮੰਡੀ 'ਚ ਗੇੜਾ ਦੇ ਆਓ। ਤੇ ਬਾਈ ਸੌਦਾ ਹੋ ਗਿਆ ਇੱਕ ਲੱਖ ਵੀਹ ਦਾ ਇਹਦਾ। ਤੇ ਬਾਈਆਂ ਨੇ ਤੋਰ ਤਾਰ ਕੇ ਦੇਖ ਲਈ ਇੱਕ ਵਾਰੀ ਫੇਰ। ਅੱਛਾ ਹਾਂ, ਤੋਰ ਤੋਰ ਦੇ, ਤੋਰ ਦੋ। ਲੈ ਇੱਕ ਵਾਰੀ ਤੋਰ ਦੇ, ਸਵਾਰ ਕੇ ਫੇਰ ਤੋਰ ਦੇ। ਲੈ ਬਾਈ ਉਹੀ ਮੱਝ ਜਿਹਦਾ ਸੌਦਾ ਹੁੰਦਾ ਸੀ ਤੇ ਹੋ ਗਿਆ ਸੌਦਾ। ਠੀਕ
ਥੋੜੀ ਕਰਨੀ ਆ ਗੂਗਲ ਪੇ ਤੇ ਚੀਜ਼ਾਂ ਨੌ ਹਜ਼ਾਰ ਕਰਨਾ ਉਹ।
ਨੌ ਹਜ਼ਾਰ ਕਰਾ ਲਾ।
ਹਾਂ,
ਜੀ ਵੀਰੇ, ਸੌਦਾ ਹੋ ਗਿਆ ਇਹਦਾ ਮੱਝ ਦਾ। ਤੇ ਇਹਦੇ ਥੱਲੇ ਬਾਈ ਨੇ ਗਿਆਰਾਂ ਬਾਰਾਂ ਲੀਟਰ ਦੁੱਧ ਦੱਸਿਆ ਸੀ। ਕਿੰਨੇ ਲੀਟਰ ਦੁੱਧ ਸੀ ਇਹਦੇ ਥੱਲੇ?
ਬਾਰਾਂ ਲੀਟਰ ਆ ਬਈ ਬੱਚੇ ਨੂੰ ਛੱਡ ਕੇ।
ਅੱਛਾ, ਠੀਕ ਹੈ,
ਹੋ ਗਈ ਬਾਈ ਹੁਣ ਤਾਂ।
ਬਸ ਹੋ ਗਿਆ।
ਵੀਡੀਓ ਪਾਉਣੀ, ਵੀਡੀਓ ਪਾਉਣੀ,
ਅੱਛਾ, ਵੀਡੀਓ।
ਵੀਡੀਓ ਬਣਾ ਦੇ ਗਾਂ।
ਪਵਾ ਲਓ, ਪਵਾ ਲਓ,
ਪਰੇ ਹੋ ਜਾ ਬਾਈ, ਪਰੇ ਹੋ ਜਾ ਮੜੇ।
ਪਾ ਲਓ, ਪਾ ਲਓ ਵੀਡੀਓ ਪਾ ਲਓ। ਪਾ ਲੈ ਬਾਈ। ਦੀ ਸਾਈ ਹੋਈ ਆ ਝੋਟੀ ਦੀ, ਝੋਟੀ ਜ਼ਬਰਦਸਤ ਹੈ। ਤੇ ਦੇਖਦੇ ਹਾਂ ਗਾਹਾਂ ਕੀ ਬਣਦਾ। ਦੁੱਧ ਗਿਆਰਾਂ ਲੀਟਰ ਦੱਸਦਾ ਬਾਈ ਇਹਦੇ ਥੱਲੇ। ਤੇ ਇੱਕ ਵੀਹ ਦਾ ਸੌਦਾ ਲਵੇ ਲਾਉਣੇ ਲੱਗਿਆ ਹੋਇਆ ਵਪਾਰੀ। ਦੇਖਦੇ ਹਾਂ ਵੀ ਕੀ ਬਣਦਾ ਤੇ ਦੱਸਾਂਗੇ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ ਵੀ ਕੀ ਰੇਟ ਰਹਿੰਦਾ ਤੇ ਕੀ ਭਾਅ ਟੁੱਟਦਾ ਹੈ।
ਖੁਸ਼ ਹੋ ਕੇ ਐਨ ਉਹ ਕਰ ਲੈ ਯਾਰ, ਤੈਨੂੰ ਖੁਸ਼ ਕਰ ਲੈ ਯਾਰ।
ਕਹਿੰਦਾ ਹੁੰਦਾ ਸੀ ਵੀ ਤੋਕੜ ਗੱਭਣ ਯਾਰ ਦੀ ਵੀਡੀਓ ਬਣਾ ਕੇ ਦਿਆ ਕਰ ਕਿਤੇ, ਤੇਰੇ ਤੋਕੜ ਗੱਭਣ ਦੀ ਵੀਡੀਓ ਬਣਾ ਕੇ ਦਿੰਦੇ ਆ ਤੁਹਾਨੂੰ। ਤੇ ਸਾਰੀ ਡਿਟੇਲ ਆ ਜਾ ਭਾਈ, ਆ ਜਾ, ਮੋੜ ਲਿਆ। ਤੇ ਪੁੱਛਾਂਗੇ ਤੋਂ ਵੀ ਕਿੰਨੇ ਪੈਸਿਆਂ ਦੀ ਤੇ ਕਿੰਨੇ ਕਿੰਨੀ ਕੁ ਗੱਭਣ ਚਿਰ ਦੀ ਹੈ ਤੇ ਕਿੰਨੇ ਕੁ ਪੈਸੇ ਮੰਗਦਾ। ਆ ਲਓ ਜੀ, ਤੇ ਕੀ ਜਾਨਵਰ ਇਹਦੇ ਮਗਰ, ਸਾਰੀ ਡਿਟੇਲ ਪੁੱਛਦੇ ਤੋਂ। ਤੇ ਦੁੱਧ ਕਿੰਨਾ ਕੁ ਹੋਊ ਇਹਦੇ ਥੱਲੇ, ਕਿਹੜੇ ਬਾਈਆਂ ਨੇ ਲੈਣੀਆਂ ਹੁੰਦੀਆਂ ਨੇਗੀਆਂ।
ਬਾਈ ਕਿਹੜਾ
ਤੇ ਵਿੱਚ ਇੱਕ ਪਾਸ ਯਾਰ ਸਾਨੂੰ ਕੋਈ ਮੱਝ ਦਿਖਾਇਆ ਕਰੋ। ਲਓ ਜੀ, ਆਏ ਅੱਜ ਮਾਨਸਾ ਮੰਡੀ ਤੇ।
ਆ?
ਪਹਿਲਣ ਆਈ ਇਹ ਚ ਮੂੰਹੋਂ ਚਾਰ ਦੰਦ ਜੀ।
ਮੂੰਹੋਂ ਚਾਰ ਦੰਦ ਹਜੇ ਪਹਿਲੇ ਨਹੀਂ ਹੈਗੀ ਤੇ ਤਿੰਨ ਮਹੀਨੇ ਚੈੱਕ ਪਾਸ ਆ ਜਮਾ।
ਹਾਂਜੀ। ਹਾਂਜੀ ਹਾਂ, ਤਿੰਨ ਮਹੀਨਾ ਦਸ ਦਿਨ ਹੋ ਗਏ ਜੀ।
ਠੀਕ ਆ।
ਤਿੰਨ ਮਹੀਨੇ ਦਸ ਦਿਨਾਂ ਦੀ ਚੈੱਕ ਬਾਈ,
ਤੇ ਦੁੱਧ ਦੁੱਧ ਕਿੰਨਾ ਕੁ ਹੈਗਾ?
ਦੁੱਧ ਛੇ ਕਿਲੋ ਜੀ।
ਦੋਨੇ ਡੰਗ ਮਿਲਦੀ ਆ ਕੱਟੇ ਤੇ?
ਛੇ ਕਿਲੋ
ਦੋਨੇ ਡੰਗ, ਦੋਨੇ ਡੰਗ ਇਸੇ ਦੀ।
ਠੀਕ ਆ। ਕੱਟਾ ਕਿੰਨੇ ਚਿਰ ਦਾ ਹੋਊਗਾ ਹੁਣ?
ਕੱਟਾ ਹੋ ਗਿਆ ਜੀ ਨੌ ਨੌ ਮਹੀਨਾ ਅੱਠ।
ਨੌ ਮਹੀਨੇ
ਨੌ ਮਹੀਨਿਆਂ ਦਾ ਕੱਟਾ। ਤੇ ਬਾਈ ਕਿੰਨੇ ਚਿਰ ਦੀ ਚ ਗੱਭਣ ਤੂੰ ਦੱਸ ਦੇ, ਇੱਧਰ ਸਪੈਸ਼ਲ ਦੱਸ ਦੇ।
ਤੇ ਅੱਠ ਨੌ ਮਹੀਨੇ ਕੱਟੇ ਦਸ ਪੰਦਰਾਂ ਹਜ਼ਾਰ ਦਾ ਜਿਹੜਾ ਮਿਲ ਜੂ ਮੰਡੀਆਂ ਤੇ।
ਉਸੇ ਦੀਆਂ ਮੱਝ ਯਾਰ ਮੇਰੀ ਨੀ ਨਾ ਫਿਰ।
ਅੱਛਾ,
ਤੇ ਬਾਕੀ ਇਹਦੇ ਤਿੰਨ ਮਹੀਨਿਆਂ ਦੀ ਗੱਭਣ ਆ, ਜੇ ਕਿਸੇ ਭਰਾ ਨੇ ਲੈਣੀ। ਛੇ ਕਿਲੋ ਦੁੱਧ ਦੱਸਿਆ,
ਹਾਂਜੀ ਹਾਂ,
ਛੇ ਕਿਲੋ ਦੁੱਧ,
ਵਧੀਆ ਵਧੀਆ ਛੇ ਕਿਲੋ ਨਾ।
ਮੈਂ ਕਹਿੰਦਾ ਕੱਟੇ ਤੇ ਖੜ ਕੇ ਮਿਲ ਜੂ।
ਮੰਨ ਲਓ ਮੰਡੀ ਦਾ ਕਰਕੇ ਤਾਂ ਨਹੀਂ ਵੀ ਛੇ ਕਿਲੋ ਕਹਦਾ, ਮੁੜ ਕੇ ਦੋ ਕਿਲੋ ਦੇਵੇ ਜਾਂ ਤਿੰਨ ਕਿਲੋ।
ਨਹੀਂ ਨਹੀਂ ਬਾਈ ਯਾਰ, ਐਂ ਤਾਂ ਹੁਣ ਜਿਵੇਂ ਕਈ ਵਾਰੀ ਦੋ ਚਾਰ ਦਿਨ ਕਰ ਸਕਦਾ ਪਸ਼ੂ।
ਛੇ ਕਿਲੋ ਦੁੱਧ ਆ ਬਾਈ ਕਹਿੰਦਾ। ਤੇ ਗੱਭਣ ਕਿੰਨੇ ਚਿਰ ਦੀ ਹੈ?
ਨਹੀਂ, ਉਹ ਨਹੀਂ ਕਰਾਈ, ਤਿੰਨ ਮਹੀਨਿਆਂ ਦੀ।
ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਜਮਾ।
ਮੁੱਲ ਦੀ ਗੱਲ ਕਰੀਏ, ਮੁੱਲ ਕਿੰਨਾ ਪਚਾਸੀ
ਅੱਛਾ, ਪਚਾਸੀ ਹਜ਼ਾਰ ਮੁੱਲ, ਠੀਕ ਹੈ,
ਲੈਣ ਦੇਣ
ਲੈਣ ਦੇਣਾ।
ਅੱਸੀ ਦੀ ਦੇ ਦਾਂਗੇ ਬਾਈ ਕਹਿੰਦਾ, ਪਚਾਸੀ ਮੰਗਦਾ। ਮੰਗਰਾ ਕੱਟਾ ਮੁੰਡੋ, ਕੱਟਾ ਵੀ ਬਹੁਤ ਵਧੀਆ ਇਹਦਾ ਪਲਿਆ ਹੋਇਆਗਾ। ਤੇ ਪਚਾਸੀ ਮੰਗਦਾ, ਅੱਸੀ ਦੇ ਲਵੇ ਲਾਉਣੇ ਮਿਲ ਜੂ।
ਬਾਈ ਮੁੱਲ ਕਰਦਾ ਪਚਾਸੀ ਹਜ਼ਾਰ, ਅੱਸੀ ਦੇ ਦੂੰ।
ਤੇ ਬਾਈ ਨਾਲ
ਬਾਕੀ ਬਾਕੀ ਬਾਈ ਨਾਲ ਗੱਲਬਾਤ ਕਰ ਲਿਓ। ਮਗਰ ਕੱਟਾ ਗਾ, ਪਲਿਆ ਪਲਾਇਆ ਦੇ ਸਕਦਾ ਅੱਠ ਨੌ ਮਹੀਨਿਆਂ ਦਾ। ਮੰਨ ਕੇ ਚਲੋ ਵੀ ਦਸ ਪੰਦਰਾਂ ਹਜ਼ਾਰ ਦਾ ਤਾਂ ਜਿਹੜਾ ਕੱਟਾ ਹੀ ਹੈਗਾ, ਇਹ ਤੁਸੀਂ ਲਾ ਸਕਦੇ ਹੋ ਹਨਾ।
ਹਾਂ,
ਤੇ ਮੂੰਹੋਂ ਚਾਰ ਦੰਦਾ,
ਮੂੰਹੋਂ ਚਾਰ ਦੰਦ ਜੀ।
ਮੂੰਹੋਂ ਚਾਰ ਦੰਦ, ਪਹਿਲਣ ਹੈ।
ਛੇ ਕਿਲੋ ਦੁੱਧ ਆ।
ਹਾਂਜੀ, ਪਹਿਲਾਂ
ਅੱਛਾ ਜੀ, ਠੀਕ ਹੈ, ਪਹਿਲਣ ਹੈ।
ਠੀਕ ਆ, ਠੀਕ। ਲੈ ਵੀ ਜੇ ਕਿਸੇ ਭਰਾ ਨੇ ਖਰੀਦਣੀਆਂ ਤਾਂ ਬਾਈਆਂ ਨਾਲ ਜਿਹੜਾ ਤੁਸੀਂ ਆ ਗਏ ਮੰਡੀ ਤੇ ਵੀ ਆ ਸਕਦੇ ਹੋ ਇੱਥੇ ਹਨਾ। ਮਾਨਸਾ ਮੰਡੀ pashu mandi ਤੁਹਾਨੂੰ ਦੱਸਿਆ ਵੀ ਬਹੁਤ ਭਰਦੀ ਹੈਗੀ। ਤੋਕੜ ਗੱਭਣ ਮੱਝਾਂ ਜਿਹੜੀਆਂ
ਤੇ ਮੰਡੀ ਚੰਗੀ ਭਾਦੀ ਆ, ਮੰਡੀ ਤੇ ਆ ਜਾ ਕਰੋ, ਆ ਕੇ ਲੈ ਜਾ ਕਰੋ ਯਾਰ ਇਹ ਜਿਹੀਆਂ। ਤੇ ਇਹਨਾਂ ਦੀ ਇਹ ਕਾਟੂ ਚ ਜਾਂਦੀਆਂ ਹੁੰਦੀਆਂ। ਤੇ
ਪਚਾਨਵੇਂ ਨੌ ਸੌ ਛੱਬੀ ਸੈਂਤੀ ਜ਼ੀਰੋ ਪਝੱਤਰ ਇਹ ਬਾਈਆਂ ਦਾ ਨੰਬਰ ਹੈਗਾ।
ਸੈਂਤੀ ਜ਼ੀਰੋ ਪਝੱਤਰ,
ਕਿੰਨਾ?
ਬਾਕੀ ਤੁਸੀਂ ਦੇਖ ਸਕਦੇ ਹੋ ਨਾ ਮੱਝ ਪਸ਼ੂ ਵੀ
ਪਚਾਨਵੇਂ ਨੌ ਸੌ ਛੱਬੀ ਜੀ, ਸੈਂਤੀ ਜ਼ੀਰੋ ਪਝੱਤਰ ਜੀ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ।
ਛੇ ਕਿਲੋ ਬਾਈ ਦੁੱਧ ਕਹਿੰਦਾ ਗਾ।
ਛੇ ਕਿਲੋ ਦੁੱਧ ਦੱਸਦਾ ਬਾਈ,
ਤੁਸੀਂ ਬਾਈ ਨਾਲ ਜਿਹੜਾ ਸੰਪਰਕ ਜਿਹੜਾ ਕਰ ਸਕਦੇ ਹੋ ਮੰਡੀ ਦੇ ਵਿੱਚ।
ਮੂੰਹੋਂ ਵੀ ਚਾਰ ਦੰਦ।
ਮੂੰਹੋਂ ਚਾਰ ਦੰਦ, ਪਹਿਲਣ ਝੋਟੀ ਆ, ਬੜੀ ਸੁਨੱਖੀ ਆ, ਸਿੰਗਾਂ ਚੁੰਗਾਂ ਦੀ ਦੇਖੋ।
ਬਣੇ ਰਹੋ ਲਾਸਟ ਤੱਕ, ਫਿਰ ਅੱਗੇ ਅੱਗੇ ਹੋਰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਮੰਡੀ ਬਹੁਤ ਜ਼ਿਆਦਾ ਭਰੀ ਹੋਈ ਆ।
ਤੇ ਆ ਮਗਰ ਕੱਟਾ। ਤੇ ਲਓ ਜੀ, ਦਿਖਾਉਂਦੇ ਇੱਕ ਹੋਰ, ਤੇ ਥੋੜੀ ਜਿਹੀ ਉਮਰ ਦੀ ਤਾਂ ਹੈ।
ਹੋਰ ਜਿਹੜੇ ਪਸ਼ੂ ਪੁੱਛ ਕੇ ਡਿਟੇਲ ਲੈਣਾ ਵੀ ਕੀ।
ਚਲੋ ਪੁੱਛਦੇ ਆਂ ਇਹਦੀ ਵੀ ਡਿਟੇਲ ਵੀ ਕਿੰਨਾ ਕੁ ਚਿਰ ਦੀ ਸੂਈ ਹੈ ਤੇ ਕਿੰਨਾ ਦੁੱਧ। ਇੱਕ ਵਾਰੀ ਦਿਖਾ ਦਿਆਂ ਦੂਰੋਂ, ਤੇ ਕਰ ਲਓ ਚੈੱਕ ਤੋਰਾ ਤਾਰਾ। ਤੇ ਮੋੜ ਦੇ ਆ ਜਾ, ਲੰਘ ਕਿਉਂ ਮਾਰਦੀ ਐ?
ਇਹ ਪੱਕੇ ਦਾ ਮੰਨ ਗਈ ਜੀ।
ਪੱਕੇ ਤਾਂ ਮੰਨ ਗਈ, ਠੀਕ ਹੈ। ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਤੂੰ ਤਾਂ ਹੈਗਾ ਨਾ ਤੁਸੀਂ ਅੱਠ ਕਿਲੋ ਮੰਨ ਕੇ
ਨੌ ਅੱਠ ਕਿਲੋ ਮੰਨ ਕੇ। ਤੇ ਚੈੱਕ ਪਾਸ
ਹਾਂਜੀ ਹੈ, ਦੋ ਮਹੀਨੇ ਗੱਭ ਹੈ, ਚੈੱਕ ਪਾਸ, ਅਗਲਾ ਚੈੱਕ ਕਰਾ ਲੇ ਜਦੋਂ ਸੌਦਾ ਹੋ ਗਿਆ।
ਦੋ। ਅੱਛਾ, ਤੋਕੜ ਗੱਭਣ, ਠੀਕ ਹੈ।
ਹਾਂਜੀ, ਆ ਤੁਹਾਡੇ ਸਾਹਮਣੇ ਆ।
ਸੂਈ ਨੂੰ ਕਿੰਨਾ ਚਿਰ ਹੋ ਗਿਆ? ਮੈਨੂੰ ਹੁਣ ਕੀ ਮਹੀਨੇ ਗਿਣੇ ਨੇ ਮੈਂ,
ਮੈਂ ਤਾਂ ਇਹਨੂੰ ਕਹਿੰਦਾ ਸਵਾ ਮਹੀਨੇ ਦਾ
ਖਬਰ ਤਾਂ ਨਹੀਂ ਇਹਦੀ ਉਮਰ ਤਾਂ ਹੋਊ।
ਬੰਦਾ ਆਪਾਂ ਬੰਦਾ ਜੀ ਰਹਿੰਦੇ ਬਸ ਪਸ਼ੂ।
ਹਾਂ, ਹਾਂ, ਕੱਟੀ ਆ।
ਕੱਟੀ ਆ ਮਗਰ ਟੀਕੇ ਦੀ। ਹਾਂ,
ਤੇ ਅੱਛਾ, ਤੇ ਸੂਈ ਕਿੰਨੇ ਕੁ ਚਿਰ ਦੀ ਹੋਊ ਮੋਟਾ ਹਿਸਾਬ ਨਾਲ ਬਾਈ?
ਸੂਈ ਇਹ ਸਾਢੇ ਕੁ ਚਾਰ ਮਹੀਨੇ ਦੀ,
ਸਾਢੇ ਚਾਰ ਤੇ ਦੋ ਮਹੀਨੇ ਦੀ ਗੱਭ।
ਦੋ ਮਹੀਨੇ ਗੱਭ ਹੈ, ਚੈੱਕ ਪਾਸ।
ਤੇ ਡਿਮਾਂਡ ਹੁਣ ਇਹਦੀ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ ਹੈ ਜੀ।
ਤੇ ਦੁੱਧ ਕਿੰਨਾ ਹੈ?
ਦੁੱਧ ਨੌ ਕਿਲੋ ਅੱਠ ਕਿਲੋ ਕਹਿ ਕੇ ਦੇਵਾਂਗੇ ਅਗਲੇ ਨੂੰ।
ਅੱਛਾ, ਠੀਕ ਹੈ। ਤੇ ਰੇਟ ਪਝੱਤਰ ਹਜ਼ਾਰ, ਠੀਕ ਹੈ।
ਰੇਟ ਪਚੱਤਰ ਹਜ਼ਾਰ।
ਲੈ ਬਾਈ, ਤੋਕੜ ਗੱਭਣ ਦਾ ਕਿਹੜਾ ਬੰਦਾ ਸ਼ੌਕੀਨ ਹੈ? ਤੇ ਇੱਕ ਵਾਰੀ ਫੇਰ ਦਿਖਾ ਦਿਆਂ। ਤੇ ਮੌਕੇ ਤੇ ਕੋਈ ਗੱਲ ਨਹੀਂ ਹੋ ਜੂ ਦੇਣ ਲੈਣ। ਤੇ ਆ ਲਓ ਜੀ, ਕਰ ਲਓ ਚੈੱਕ।